ਦੇਖੋ, ਅੱਜ ਸ਼੍ਰੀ ਸੰਜੀਵ ਅਰੋੜਾ ਜੀ ਦੀ ਔਰ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਦੇਖਦੇ ਹੋਏ ਹਰ ਰੋਜ਼ ਨਵੇਂ ਸਾਥੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਅੱਜ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਸਾਡੇ ਵਰਲਡ ਐਮਐਸਐਮਈ ਦੇ ਜਿਹੜੇ ਚੇਅਰਮੈਨ ਨੇ ਬਦੀਸ਼ ਜਿੰਦਲ ਜੀ, ਉਹਨਾਂ ਨੇ ਔਰ ਉਹਨਾਂ ਦੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਕੀਤਾ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੰਡਸਟਰੀਲਿਸਟ ਔਰ ਬਿਜ਼ਨਸ ਕਮਿਊਨਿਟੀ ਦੇ ਜਿਹੜੇ ਸਾਥੀ ਨੇ ਉਹ ਉਹਨਾਂ ਨੇ ਸ਼ਮੂਲੀਅਤ ਕੀਤੀ। ਬੜੀ ਵਧੀਆ ਵਿਚਾਰ ਚਰਚਾ ਹੋਈ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਇੰਡਸਟਰੀ ਤੋਂ, ਅਲੱਗ-ਅਲੱਗ ਐਸੋਸੀਏਸ਼ਨਸ ਤੋਂ, ਅਲੱਗ-ਅਲੱਗ ਫਿਰਕਿਆਂ ਦੇ ਨਾਲ ਜੁੜੇ ਹੋਏ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਜਿਸ ਤੋਂ ਮੈਂ ਸਮਝਦਾ ਕਿ ਜੋ ਸੰਜੀਵ ਅਰੋੜਾ ਜੀ ਔਰ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਹੈ, ਉਹਨੂੰ ਇੱਕ ਬਹੁਤ ਵੱਡਾ ਹੁੰਗਾਰਾ ਜਿਹੜਾ ਉਹ ਮਿਲਿਆ ਹੈ।
ਦੇਖੋ, ਗੱਲ ਇਹ ਹੈ ਕਿ ਇੰਡਸਟਰੀ ਦੀਆਂ ਲਗਭਗ ਜਿੰਨੀਆਂ ਵੀ ਮੰਗਾਂ ਸੀ, ਉਹ ਸਰਕਾਰ ਨੇ ਮੰਨ ਲਿੱਤੀਆਂ। ਅਸੀਂ ਇਸ ਕਰਕੇ ਅੱਜ ਪੰਜਾਬ ਸਰਕਾਰ ਦੇ ਜਿੰਨੇ ਵੀ ਮਿਨਿਸਟਰ ਸੀ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅੱਜ ਮੀਟਿੰਗ ਬੁਲਾਈ ਸੀ। ਕਾਰਨ ਇਹ ਸੀਗਾ ਕਿ 45 ਦਿਨ ਦੀ ਜਿਹੜੀ ਨਵੀਂ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੈ ਕਿ 45 ਦਿਨ 'ਚ ਤੁਸੀਂ ਫੈਕਟਰੀ ਚਾਲੂ ਕਰ ਸਕਦੇ ਹੋ, ਸਾਰੀਆਂ ਕੰਸੈਂਟਾਂ ਤੁਹਾਡੇ ਘਰੇ ਮਿਲਣਗੀਆਂ। ਇਹ ਬਹੁਤ ਵੱਡੀ ਇੱਕ ਰਾਹਤ ਹੈ ਇੰਡਸਟਰੀ ਵਾਸਤੇ। ਦੂਜਾ, ਇਹਨਾਂ ਨੇ ਬਹੁਤ ਇਸ ਤੋਂ ਇਲਾਵਾ ਵੀ 300 ਕਰੋੜ ਰੁਪਏ ਫੋਕਲ ਪੁਆਇੰਟਾਂ ਨੂੰ ਦੇ ਦਿੱਤਾ। ਅੱਜ ਤੱਕ ਦਾ ਰਿਕਾਰਡ ਇਨਸੈਂਟਿਵ ਜਿਹੜਾ ਹੈ ਉਹ ਦਿੱਤਾ, ਜਿਹੜਾ ਜਦ ਕਿ 2012 ਤੋਂ ਇਨਵੈਸਟ ਪੰਜਾਬ ਚੱਲ ਰਹੀ ਹੈ, ਜਿੰਨੀ 2012 ਤੋਂ ਲੈ ਕੇ ਅੱਜ ਤੱਕ ਮਿਲਿਆ ਸੀ, ਓਨਾ ਇਨਸੈਂਟਿਵ ਪਿਛਲੇ 6 ਮਹੀਨਿਆਂ 'ਚ ਇੰਡਸਟਰੀ ਨੂੰ ਦਿੱਤਾ ਹੈ। ਉਸ ਤੋਂ ਇਲਾਵਾ ਬਹੁਤ OTS ਸਕੀਮਾਂ ਲੈ ਕੇ ਆਂਦੀਆਂ ਹੈ ਔਰ ਜਿੰਨੇ ਕੁ ਬੈਨੀਫਿਟ ਇੰਡਸਟਰੀ ਨੂੰ ਦਿੱਤੇ ਨੇ ਪੰਜਾਬ ਸਰਕਾਰ ਨੇ, ਅੱਜ ਉਹਦਾ ਧੰਨਵਾਦ ਕਰਨ ਵਾਸਤੇ ਇੱਕ ਸਪੈਸ਼ਲ ਮੀਟਿੰਗ ਜਿਹੜੀ ਹੈ ਉਹ ਬੁਲਾਈ ਗਈ ਸੀ। ਸਾਡੇ ਬਹੁਤ ਸਾਰੇ ਸਾਥੀ ਜਿਹੜੇ ਨੇ, ਉਹਨਾਂ ਨੇ ਸਰਕਾਰ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਅੱਜ ਬਹੁਤ ਹੀ ਇੱਕ ਖੁਸ਼ੀ ਦਾ ਮਾਹੌਲ ਸੀ ਸਾਡੇ ਵਾਸਤੇ।
ਰਾਜ ਕੁਮਾਰ ਸਿੰਗਲਾ, ਪ੍ਰੈਜ਼ੀਡੈਂਟ, ਫਾਸਟਨਰ ਸਪਲਾਇਰ ਐਸੋਸੀਏਸ਼ਨ। ਅੱਜ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਨ ਦੇ ਲਈ ਇੱਥੇ ਇੱਕ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਤੇ ਇੰਡਸਟਰੀ ਮਿਨਿਸਟਰ ਤਰਨਪ੍ਰੀਤ ਸੋਹਣ ਜੀ, ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੈ। ਅੱਜ ਤੋਂ 4-5 ਦਿਨ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਪੋਰਟਲ ਲਾਂਚ ਕੀਤਾ ਸੀਗਾ, ਫਾਸਟ ਟਰੈਕ ਪੋਰਟਲ ਲਾਂਚ ਕੀਤਾ ਇੰਡਸਟਰੀ ਦੇ ਲਈ, ਜਿਹਦੇ ਵਿੱਚ ਸਾਰੀਆਂ ਮਨਜ਼ੂਰੀਆਂ 45 ਦਿਨ ਦੇ ਵਿੱਚ ਦੇਣ ਦੀਆਂ ਵਾਅਦਾ ਕੀਤਾ ਪੰਜਾਬ ਸਰਕਾਰ ਨੇ। ਅਸੀਂ ਇਸ ਗੱਲ ਦਾ ਧੰਨਵਾਦ ਕਰਨ ਲਈ ਅੱਜ ਇੱਥੇ ਮੀਟਿੰਗ ਬੁਲਾਈ ਹੈ ਕਿ ਜੋ ਉਪਰਾਲਾ ਪੰਜਾਬ ਸਰਕਾਰ ਨੇ ਇੰਡਸਟਰੀ ਲਈ ਕੀਤਾ ਹੈ, ਅੱਜ ਅਫਸਰਸ਼ਾਹੀ ਤੋਂ ਪਰੇਸ਼ਾਨ ਹੈ ਇੰਡਸਟਰੀ ਤੇ ਕੋਈ ਵੀ ਇੰਡਸਟਰੀ ਦੇ ਕੰਮ ਨਹੀਂ ਹੁੰਦੇ ਸੀਗੇ ਤੇ ਸਰਕਾਰ ਇੱਕ ਬਹੁਤ ਵਧੀਆ ਪੋਰਟਲ ਦੇ ਉੱਤੇ ਸਿਰਫ 45 ਦਿਨ ਚ ਮਨਜ਼ੂਰੀ ਦੇਣ ਲਈ ਲੈ ਕੇ ਆਈ ਹੈ। ਅਸੀਂ ਉਸ ਚੀਜ਼ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਰ, ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਉਹਨਾਂ ਦਾ ਕੋਈ ਤੁਹਾਡੇ ਵੱਲ ਜਿਹੜਾ ਧਿਆਨ ਦਿੱਤਾ ਨਹੀਂ ਗਿਆ। ਜਿਵੇਂ ਆਮ ਆਦਮੀ ਪਾਰਟੀ ਸਰਕਾਰ ਹੈ, ਕਿਸ ਤਰ੍ਹਾਂ ਲੋਕੀ ਉਸ ਸਰਕਾਰ ਤੋਂ ਖੁਸ਼ ਨੇ, ਜਿਵੇਂ ਇੰਡਸਟਰੀਲਿਸਟ ਜਾਂ ਲੋਕਾਂ ਹੋਰ ਗੱਲ ਕੀਤੀ ਜਾਵੇ ਤਾਂ?
ਜੀ, ਅਸੀਂ ਅਕਾਲੀ ਭਾਜਪਾ ਸਰਕਾਰ ਤੇ ਕਾਂਗਰਸ ਸਰਕਾਰਾਂ ਦੇ ਨਾਲ ਵੀ ਕੰਮ ਕੀਤਾ ਹੈ।
ਜਿਹੜੀਆਂ ਉਹ ਸਰਕਾਰਾਂ ਸੀਗੀਆਂ, ਸਿਰਫ ਵੱਡੇ ਇੰਡਸਟਰੀ ਦੀ ਸੁਣਵਾਈ ਕਰਦੀਆਂ ਸੀਗੀਆਂ। ਇਹ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਆਈ ਆਮ ਆਦਮੀ ਪਾਰਟੀ ਸਰਕਾਰ, ਜਿਹੜੀ ਛੋਟੀ ਇੰਡਸਟਰੀ ਦੀ ਸਮੱਸਿਆ ਇੱਥੇ ਉਹਨਾਂ ਦੇ ਕੋਲੇ ਆ ਕੇ ਆਪ ਉਹਨਾਂ ਦੇ ਦਰ ਤੇ ਆ ਕੇ ਸੁਣਦੀ ਆ।
ਸਰ, ਅਰੋੜਾ ਜੀ ਹਲਕਾ ਵੈਸਟ ਤੋਂ ਉਮੀਦਵਾਰ ਹੈ ਤੇ ਇੰਡਸਟਰੀਲਿਸਟਾਂ ਵੱਲੋਂ ਕਿਸ ਤਰ੍ਹਾਂ ਦੀ ਉਹਨਾਂ ਨੂੰ ਹਮਾਇਤ ਕੀਤੀ ਜਾ ਰਹੀ ਹੈ?
ਸਰ, ਸਾਰਾ ਲੁਧਿਆਣਾ ਹੀ, ਇਕੱਲਾ ਵੈਸਟ ਇਲਾਕਾ ਨਹੀਂ, ਸਾਰੇ ਲੁਧਿਆਣੇ ਦੇ ਇੰਡਸਟਰੀਲਿਸਟ ਸ੍ਰੀ ਸੰਜੀਵ ਅਰੋੜਾ ਜੀ ਦਾ ਪੂਰਾ ਸਮਰਥਨ ਕਰ ਰਹੇ ਆ, ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਆ ਤੇ ਉਹਨੂੰ ਬਹੁਤ ਜ਼ਿਆਦਾ ਬੜੀ ਲੀਡ ਤੇ ਇੱਥੋਂ ਜਿਤਾ ਕੇ ਅਸੀਂ ਵਿਧਾਨ ਸਭਾ 'ਚ ਭੇਜਾਂਗੇ, ਤਾਂ ਜੋ ਉਹ ਅੱਗੇ ਆ ਕੇ ਸਾਡੇ ਲੁਧਿਆਣੇ ਦੇ ਇੰਡਸਟਰੀ ਰੁਕੇ ਹੋਏ ਕੰਮ ਕਰ ਸਕਣ।